Alien Registration ਆ, ਰਿਕੁਆਇਰਮੈਂਟ ਆ, ਉਹਦੀ ਕੀ ਅਪਡੇਟ ਹੈਗੀ ਆ?
ਜੀ। ਸੋ ਪਿਛਲੀ ਵਾਰੀ ਵੀ ਕਾਲਰ ਇੱਕ ਨੇ ਪੁੱਛਿਆ ਸੀਗਾ ਕਿ ਜਵਾਕ ਉਹਨਾਂ ਦੇ ਨੂੰ ਗ੍ਰੀਨ ਕਾਰਡ ਮਿਲ ਗਿਆ, ਉਹਨਾਂ ਨੂੰ ਰਜਿਸਟਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਹੁਣ ਜਿਹੜਾ ਦੇਖੋ ਇਹਨਾਂ ਦੀ ਨਾ ਫੰਡਿੰਗ ਜਿਹੜੀ ਸੀਗੀ, ਬਿੱਲ ਵਗੈਰਾ ਪਾਸ ਹੋਇਆ ਤਾਂ ਫੰਡਿੰਗ ਇਹਨਾਂ ਨੂੰ ਜ਼ਿਆਦਾ ਮਿਲ ਗਈ। ਸੋ ਇਹ ਲਾਅ ਇਹਨਾਂ ਨੇ ਪਾਸ ਕੀਤੇ ਸੀਗੇ ਤੇ ਜਦੋਂ ਪ੍ਰੈਜ਼ੀਡੈਂਟ ਟਰੰਪ ਜਨਵਰੀ 20 2025 ਨੂੰ ਇਹਨਾਂ ਨੇ ਐਗਜ਼ੈਕਟਿਵ ਆਰਡਰ ਪਾਸ ਕੀਤਾ ਸੀਗਾ, ਉਹਦੇ ਵਿੱਚ ਇਹਨਾਂ ਨੇ ਜਿਹੜਾ ਹੋਮਲੈਂਡ ਸਿਕਿਉਰਿਟੀ ਨੂੰ ਕਿਹਾ ਸੀਗਾ ਕਿ ਤੁਸੀਂ ਇੱਕ ਜਿਹੜਾ ਇੱਕ ਨਾ ਸਿਸਟਮ ਆਪਣਾ ਪੂਰਾ ਸੈੱਟ ਕਰਕੇ ਰੱਖੋ, ਜਿਹਦੇ ਵਿੱਚ ਕੀ ਲੋਕੀ, ਕਿਉਂਕਿ ਉਹਨਾਂ ਦੀ ਰਿਕੁਆਇਰਮੈਂਟ ਹੈ, ਇੱਕ ਸੈਕਸ਼ਨ 262 ਹੈਗਾ immigration and nationality act ਦਾ, ਕਿ ਉਹਦੇ ਥੱਲੇ ਤੁਸੀਂ ਜਿਹੜੀ ਸਾਰੀ ਆਪਣੀ ਫਿੰਗਰਪ੍ਰਿੰਟ ਵਗੈਰਾ ਰਜਿਸਟਰ ਜਿਹੜਾ ਕਰਨਾ, ਕਿਉਂਕਿ ਜਿਹੜਾ ਲਾਅ ਆ ਇਹ ਰਿਕੁਆਇਰਮੈਂਟ ਕਰਦਾ ਤੇ ਕਾਫੀ ਸਾਲਾਂ ਤੋਂ ਜਿਹੜੀ ਸੀਗੀ ਇਮੀਗ੍ਰੇਸ਼ਨ ਉਹ ਕਰਦੀ ਨਹੀਂ ਸੀਗੀ।
ਜੀ।
ਤੇ ਇਹ ਜਿਹੜਾ ਐਗਜ਼ੈਕਟਿਵ ਆਰਡਰ ਸੀਗਾ, ਇਹ ਕਹਿੰਦਾ ਕਿ ਤੁਸੀਂ ਉਹਦੇ ਵਿੱਚ ਸਿਵਲ ਤੇ ਕ੍ਰਿਮੀਨਲ ਜਿਹੜੀ ਫਾਈਨ ਵਗੈਰਾ ਪਾਓ, ਸਜ਼ਾ ਵਗੈਰਾ ਪਾਓ, ਤਾਂ ਕਿ ਲੋਕੀ ਜਿਹੜੇ ਉਹਨੂੰ ਕੰਪਲਾਈ ਕਰਨ। ਸੋ ਹੁਣ ਕੀ ਚੀਜ਼ ਸੀਗੀ ਕਿ ਉਹ ਜਦੋਂ ਇਹਨਾਂ ਨੇ ਐਗਜ਼ੈਕਟਿਵ ਆਰਡਰ ਪਾਸ ਕੀਤਾ, ਠੀਕ ਆ, ਕਈ ਵਾਰੀ ਸਾਨੂੰ ਹਰਜੋਤ ਜੀ ਹੁਣ ਵੀ ਜਿੱਦਾਂ ਨਾ ਕੰਸਲਟੇਸ਼ਨ ਵਗੈਰਾ, ਕਾਲ ਵਗੈਰਾ ਲੋਕੀ ਜਿੱਦਾਂ ਕਈ ਵਾਰੀ ਕਰਦੇ ਆ ਤੇ ਐਡਰੈਸ ਦਾ ਇੱਕ ਵਾਰੀ ਮਸਲਾ ਜਿੱਦਾਂ ਕਈ ਵਾਰੀ ਆਉਂਦਾ ਕਿ ਲੋਕੀ ਸ਼ਾਇਦ ਅਜੇ ਵੀ ਇੰਨੇ ਅਵੇਅਰ ਨਹੀਂ ਹੈਗੇ ਕਿ ਐਡਰੈਸ ਜਿਹੜਾ ਆਪਣਾ ਅਪਡੇਟ ਰੱਖਣਾ।
ਜੀ। ਜੀ।
ਤੇ ਕਈ ਲੋਕੀ ਇੱਦਾਂ ਵੀ ਆ ਕਿ ਉਹ ਪ੍ਰੋਗਰਾਮ ਵਗੈਰਾ ਸੁਣਦੇ ਵੀ ਆ, ਦੱਸਦੇ ਆ, ਤੇ ਉਹਨਾਂ ਨੂੰ ਪਤਾ ਵੀ ਆ ਕਿ ਐਡਰੈਸ ਵਗੈਰਾ ਇੱਦਾਂ ਅਪਡੇਟ ਹੋਣਾ, ਪਰ ਉਹ ਕਹਿੰਦੇ ਕਿ ਮੈਂ ਨਹੀਂ ਕਰਾਇਆ, ਇੱਦਾਂ ਦੀ ਜਿਹੜੀ ਚੀਜ਼ ਆ ਜਾਂਦੀ ਆ। ਸੋ ਹੁਣ ਇਹ ਕੀ ਚੀਜ਼ ਆ ਕਿ ਜਿਹੜਾ ਐਡਰੈਸ ਹੈਗਾ ਉਹ ਅਪਡੇਟ ਕਰਨਾ ਜ਼ਰੂਰੀ ਆ, ਲਾਅ ਦੀ ਰਿਕੁਆਇਰਮੈਂਟ ਆ, ਠੀਕ ਆ। ਸਿਰਫ ਇਹ ਨਹੀਂ ਕਿ ਸਾਡੀ ਖਬਰ ਸੁਣ ਕੇ ਤੇ ਉਹਨੂੰ ਕਹੋ ਕਿ ਬਸ ਇਹ ਮੈਂ ਸੁਣਨ ਵਾਲੀ ਚੀਜ਼ ਹੈ, ਇਹਨੂੰ ਮੈਂ ਕਰਨਾ ਨਹੀਂ ਆ, ਤਾਂ ਉਹ ਕੋਈ ਫਾਇਦਾ ਨਹੀਂ ਫਿਰ। ਐਂ ਤਾਂ ਮਤਲਬ ਕਿ ਜਾਂ ਤਾਂ ਤੁਸੀਂ ਲਾਅ ਦੇ ਕੰਪਲਾਈਂਸ 'ਚ ਹੈਗੇ ਆ ਜਾਂ ਨਹੀਂ ਹੈਗੇ ਆ।
ਜੀ।
ਸੋ ਇਹ ਜਿਹੜਾ ਹੁਣ ਫੰਡਿੰਗ ਵਗੈਰਾ ਇਹਨਾਂ ਦੀ ਜਿਹੜੀ ਹੋਈ ਆ, ਠੀਕ ਆ, ਸੋ ਕਈ ਲੋਕਾਂ ਨੂੰ ਐਂ ਵੀ ਲੱਗਦਾ ਕਿ ਨਹੀਂ ਇਹ ਜਨਵਰੀ ਫਰਵਰੀ 'ਚ ਰੌਲਾ ਸੀਗਾ, ਇਹ ਮੁੱਕ ਜਾਣਾ, ਤੇ ਕਿਉਂਕਿ ਕੰਮ ਅਜੇ ਸ਼ੁਰੂ ਹੋਣਾ ਇਹਦਾ, ਠੀਕ ਆ, ਕਿ ਜਿਹੜਾ ਰਜਿਸਟ੍ਰੇਸ਼ਨ ਵਗੈਰਾ ਦਾ ਸਾਰਾ ਅਜੇ ਤੱਕ ਕਿਸੇ ਨੂੰ ਉਹਦੇ ਵਿੱਚ ਆਪਾਂ ਦੇਖਿਆ ਨਹੀਂ ਕਿ ਫਾਈਨ ਵਗੈਰਾ ਜਾਂ ਕੋਈ ਇੱਦਾਂ ਦੀ ਚੀਜ਼ ਹੋਈ ਹੋਵੇ। ਲੋਕਾਂ ਨੂੰ ਕਈਆਂ ਨੂੰ ਟਿਕਟ ਵਗੈਰਾ ਜ਼ਰੂਰ ਮਿਲੀ ਹੈ ਕਿ ਤੁਸੀਂ ਡਾਕੂਮੈਂਟ ਆਪਣਾ ਕੈਰੀ ਨਹੀਂ ਕਰਦੇ ਜੇਬ ਦੇ ਵਿੱਚ, ਗ੍ਰੀਨ ਕਾਰਡ ਨਹੀਂ ਕੈਰੀ ਕਰਦੇ। ਤੇ ਹੁਣ ਅੱਗੇ ਪਰ ਜਿਹੜੇ ਜਿੱਧਰਲੀ ਡਾਇਰੈਕਸ਼ਨ ਨੂੰ ਚੀਜ਼ਾਂ ਜਿਹੜੀਆਂ ਜਾਂਦੀਆਂ ਲੱਗਦੀਆਂ, ਉਹਦੇ ਵਿੱਚ ਇਹ ਆ ਕਿ ਇਹਨਾਂ ਨੇ ਇਹ ਚੀਜ਼ ਜਿਹੜੀ ਇਨਫੋਰਸ ਕਰਨੀ ਹੈ, ਕਿਉਂਕਿ ਫੰਡਿੰਗ ਇਹਨਾਂ ਕੋਲ ਕਾਫੀ ਹੈ, ਬੰਦੇ ਇਹ ਕਾਫੀ ਹੁਣ ਹਾਇਰ ਜਿਹੜੇ ਹੋਰ ਵੀ ਜ਼ਿਆਦਾ ਜਿਹੜੇ ਕਰ ਸਕਦੇ ਆ।
ਜੀ।
ਸੋ ਇਹ ਕਹਿੰਦੇ ਆ ਕਿ ਜਿਹੜੇ ਵੀ ਵਿਅਕਤੀ 14 ਸਾਲ ਦੀ ਉਮਰ ਤੋਂ ਜ਼ਿਆਦਾ ਤੇ ਉਹ ਪਹਿਲਾਂ ਉਹਦੀ ਫਿੰਗਰਪ੍ਰਿੰਟ ਨਹੀਂ ਹੋਏ ਸੀਗੇ। ਸੋ ਫਿੰਗਰਪ੍ਰਿੰਟ ਕਿੱਦਾਂ ਹੁੰਦਾ? ਜਦੋਂ ਤੁਸੀਂ ਵੀਜ਼ੇ ਦੀ ਜਾਂ ਕੋਈ ਵੀਜ਼ਾ ਲੈ ਕੇ ਤੁਸੀਂ ਜਦੋਂ ਆਉਂਦੇ ਆ, ਉਦੋਂ ਤੁਹਾਡੇ ਫਿੰਗਰਪ੍ਰਿੰਟ ਹੁੰਦੇ ਆ।
ਜੀ।
ਤੇ ਜਿਹੜੇ ਕੱਚੇ ਲੋਕ ਆਉਂਦੇ ਆ, ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਹੁੰਦੇ। ਕੈਨੇਡੀਅਨ ਬਾਰਡਰ ਵੱਲੋਂ ਜਿਹੜੇ ਲੋਕੀ ਆਉਂਦੇ ਆ, ਜਿਹੜੇ ਵੀਜ਼ਾ ਫ੍ਰੀ ਆਉਂਦੇ ਆ, ਉਹਨਾਂ ਦੇ ਕਈ ਵਾਰੀ ਫਿੰਗਰਪ੍ਰਿੰਟ ਜਿਹੜੇ ਨਹੀਂ ਹੋਏ ਹੁੰਦੇ ਆ। ਤੇ ਉਹਨਾਂ ਨੂੰ ਉਹ ਕਹਿੰਦੇ ਆ ਕਿ ਤੁਸੀਂ 30 ਦਿਨ ਤੋਂ ਵੱਧ, ਜੇ 30 ਦਿਨ ਜਾਂ ਤੋਂ ਵੱਧ ਅਮਰੀਕਾ ਦੇ ਵਿੱਚ ਰਹਿਣਾ ਤਾਂ ਤੁਹਾਡੀ ਜਿਹੜੀ ਫਿੰਗਰਪ੍ਰਿੰਟ ਤੇ ਰਜਿਸਟ੍ਰੇਸ਼ਨ ਆ ਉਹ ਕੰਪਲਸਰੀ ਹੈ, ਤੁਹਾਨੂੰ ਕਰਨੀ ਪੈਣੀ ਆ। ਜਿਹੜੇ ਜਵਾਕ 14 ਸਾਲ ਤੋਂ ਛੋਟੇ ਆ, ਠੀਕ ਹੈ, ਉਹਨਾਂ ਦੇ ਪੇਰੈਂਟਸ ਨੇ ਜਿਹੜੀ ਰਜਿਸਟ੍ਰੇਸ਼ਨ ਵਗੈਰਾ ਕਰਨੀ ਆ।
ਜੀ।
ਤੇ ਜਿਹੜੇ 14 ਸਾਲ ਤੋਂ ਉੱਤੇ ਹੋ ਗਏ ਆ, ਉਹਨਾਂ ਦੇ 30 ਦਿਨ ਦੇ ਅੰਦਰ ਅੰਦਰ 14 ਸਾਲ ਦੇ ਹੋਣ ਤੋਂ ਬਾਅਦ ਪੇਰੈਂਟਸ ਨੇ ਜਿਹੜੀ ਰਜਿਸਟ੍ਰੇਸ਼ਨ ਤੇ ਫਿੰਗਰਪ੍ਰਿੰਟਿੰਗ ਉਹਨਾਂ ਦੀ ਕਰਾਉਣੀ ਹੈ।
ਤੇ ਜਿਹੜਾ ਵੀ ਵਿਅਕਤੀ 18 ਸਾਲ ਜਾਂ 18 ਸਾਲ ਦੀ ਉਮਰ ਤੋਂ ਉੱਪਰ, ਉਹਨੂੰ ਇਹ ਜਿਹੜਾ ਪ੍ਰੂਫ ਇਹਦਾ ਹੈਗਾ ਕਿ ਫਿੰਗਰਪ੍ਰਿੰਟ ਵਗੈਰਾ ਉਹਨਾਂ ਨੇ ਕਰਾਏ ਆ, ਸਾਰੇ ਰਜਿਸਟ੍ਰੇਸ਼ਨ ਹੈਗੀ ਆ, ਲਾਅ ਦੇ ਹਿਸਾਬ ਨਾਲ ਉਹਨਾਂ ਨੂੰ ਆਪਣੇ ਨਾਲ ਜਿਹੜੀ ਰੱਖਣੀ ਪੈਂਦੀ ਆ, ਠੀਕ ਆ।
ਜੀ।
ਸੋ ਜਿਹੜਾ ਤਾਂ ਵੀਜ਼ੇ ਤੇ ਆਇਆ, ਠੀਕ ਆ, ਉਹਨਾਂ ਕੋਲ ਤਾਂ ਪ੍ਰੂਫ ਹੈਗਾ, ਠੀਕ ਆ, ਉਹ ਆਪਣਾ I-94 ਵਗੈਰਾ ਉੱਦਾਂ ਦੀ ਕਾਪੀ ਜਿਹੜੀ ਨਾਲ ਰੱਖ ਸਕਦਾ। ਤੇ ਜਿਹੜੇ ਲੋਕਾਂ ਨੇ ਇੱਥੇ ਕਈ ਐਪਲੀਕੇਸ਼ਨਸ ਵਗੈਰਾ ਫਾਈਲ ਕੀਤੀਆਂ, ਹੋ ਸਕਦਾ ਉਹਨਾਂ ਦੇ ਵੀ ਫਿੰਗਰਪ੍ਰਿੰਟ ਜਿਹੜੇ ਹੋਏ ਹੋਣ।
ਜੀ।
ਤੇ ਪਰ ਇਹਦਾ ਉਹ ਕਹਿੰਦੇ ਆ ਕਿ ਪ੍ਰੂਫ ਆਪਣੇ ਕੋਲ ਨਾਲ ਰੱਖਣਾ। ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੈ ਕਿ ਰਜਿਸਟ੍ਰੇਸ਼ਨ ਦਾ ਪ੍ਰੂਫ, ਤੁਹਾਡੇ ਕੇਸ ਵਗੈਰਾ ਜਿਹੜੇ ਚੱਲਦੇ ਆ ਉਹਦਾ ਪ੍ਰੂਫ, ਜੇ ਤੁਹਾਡੇ ਕੋਲ ਐਕਚੁਅਲ ਗ੍ਰੀਨ ਕਾਰਡ ਹੈਗਾ ਉਹ ਵੀ ਤੁਸੀਂ ਆਪਣੀ ਜੇਬ 'ਚ ਜਿਹੜਾ ਰੱਖਣਾ ਹੁੰਦਾ। ਤੇ ਸਾਰਿਆਂ ਨੂੰ ਪਤਾ ਹੀ ਹੈ ਨਾ ਕੰਟਰੀ ਦੇ ਵਿੱਚ ਕੀ ਕਿੱਦਾਂ ਮਾਹੌਲ ਜਿਹੜਾ ਚੱਲ ਰਿਹਾ। ਸੋ ਰਿਕੁਆਇਰਮੈਂਟ ਹੁੰਦੀ ਹੈ ਕਈ ਵਾਰੀ ਬੰਦਾ, ਠੀਕ ਹੈ, ਆਪਣੇ ਕੋਲ ਵੀ ਜਿੱਦਾਂ ਗ੍ਰੀਨ ਕਾਰਡ ਕਈ ਵਾਰੀ ਬੰਦਾ ਸੋਚਦਾ ਕਿ ਗਵਾਚ ਨਾ ਜਾਵੇ ਜਾਂ ਇੱਦਾਂ, ਤਾਂ ਮੈਂ ਘਰੇ ਰੱਖ ਜਾਵਾਂ। ਤੇ ਗ੍ਰੀਨ ਕਾਰਡ ਜੇ ਇੱਦਾਂ ਦੀ ਚੀਜ਼ ਨਹੀਂ, ਤੁਹਾਨੂੰ ਆਪਣਾ ਨਾਲ ਹੀ ਰੱਖਣਾ ਚਾਹੀਦਾ। ਤੇ ਜੇ ਗਵਾਚ ਜਾਵੇ ਉਹ ਤੁਸੀਂ ਰੀਇਸ਼ੂ ਜਿਹੜਾ ਕਰਾ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ, ਇੱਥੇ ਕਰ ਦਿੰਦੇ ਆ ਰੀਇਸ਼ੂ। ਤੇ ਹੁਣ ਇਹ ਕੀ ਕਹਿੰਦੇ ਆ ਕਿ ਜਦੋਂ ਤੁਸੀਂ ਰਜਿਸਟ੍ਰੇਸ਼ਨ ਲਈ ਅਪਲਾਈ ਕੀਤਾ ਤੇ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ ਉਹ ਤੁਹਾਨੂੰ ਪ੍ਰੂਫ ਦੇਊਗਾ ਰਜਿਸਟ੍ਰੇਸ਼ਨ ਦਾ, ਜਿਹੜਾ ਤੁਸੀਂ ਆਪਣੇ ਨਾਲ ਕੈਰੀ ਕਰ ਸਕਦੇ ਹੋ।
ਜੀ।
ਤੇ ਇਹ ਇੱਕ ਤਰ੍ਹਾਂ ਦਾ ਜਿਹੜਾ ਲੀਗਲ ਓਬਲੀਗੇਸ਼ਨ ਹੈਗਾ। ਤੇ ਜਿਹੜੀ ਇਹਦੇ ਵਿੱਚ ਕਹਿੰਦੇ ਫਾਈਨ ਵਗੈਰਾ ਜਿਹੜੇ ਹੈਗੇ ਆ, $5000 ਤੱਕ ਫਾਈਨ ਲੱਗ ਸਕਦਾ ਤੇ 6 ਮਹੀਨੇ ਤੱਕ ਜਿਹੜੀ ਸਜ਼ਾ ਵੀ ਇਹਦੀ ਦੇ ਸਕਦੇ ਆ। ਤੇ ਇਹ ਜਿਹੜਾ ਸਿਸਟਮ ਉਹ ਕਹਿੰਦੇ ਬਣਾਇਆ ਤਾਂ ਕਿ ਜਿਹੜੇ ਕਈ ਲੋਕੀ ਕੱਚੇ ਰਹਿ ਗਏ ਸੀਗੇ ਇੱਥੇ, ਕਈ 90s 'ਚ 80s ਜਿਹੜੇ ਆਏ ਸੀਗੇ, ਉਹਨਾਂ ਦੇ ਕੋਲ ਕੋਈ ਤਰੀਕਾ ਨਹੀਂ ਆਪਣੇ ਆਪ ਨੂੰ ਰਜਿਸਟਰ ਕਰਨ ਦਾ, ਕਿਉਂਕਿ ਉਹ ਕੁਛ ਨਵੀਂ ਪਟੀਸ਼ਨ ਜਿਹੜੀ ਫਾਈਲ ਨਹੀਂ ਕਰ ਸਕਦੇ। ਤਾਂ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਇੱਕ ਆਪਾਂ ਸਿਸਟਮ ਜਿਹਾ ਬਣਾਉਂਦੇ ਹਾਂ ਜਿਹਦੇ ਵਿੱਚ ਹਰੇਕ ਬੰਦਾ ਜਿਹੜਾ ਰਜਿਸਟਰ ਕਰ ਸਕਦਾ। ਤੇ ਇਹ ਚੀਜ਼ ਵੱਲ ਇਹ ਕਾਫੀ ਹੁਣ ਜਿਹੜਾ ਐਮਫਸਾਈਜ਼ ਜਿਹੜੀ ਇਹ ਸਰਕਾਰ ਆ ਕਰਨ ਜਾ ਰਹੀ ਆ, ਤੇ ਇਹਨੂੰ ਥੋੜ੍ਹਾ ਜਿਹਾ ਸੀਰੀਅਸਲੀ ਲਓ, ਜਿਹਨੇ ਨਹੀਂ ਕੀਤਾ ਉਹ ਰਜਿਸਟਰ ਜਿਹੜਾ ਆਪਣਾ ਕਰੇ। ਤੇ ਇਹਦੇ ਵਿੱਚ ਇੱਕ ਇੰਡੀਪੈਂਡੈਂਟ ਵਕੀਲ ਤੋਂ ਵੀ ਸਲਾਹ ਲਓ ਕਿ ਰਜਿਸਟ੍ਰੇਸ਼ਨ ਬਾਰੇ, ਠੀਕ ਆ। ਇਹ ਮੇਰਾ ਓਪੀਨੀਅਨ ਆ ਕਿ ਇਹਨਾਂ ਨੇ ਇੱਦਾਂ ਕਿਹਾ ਤੇ ਬਾਅਦ ਚ ਪ੍ਰੋਬਲਮ ਬੰਦੇ ਨੂੰ ਕਰ ਸਕਦੇ ਆ, ਜਿਹੜੀ ਬਹਾਨਾ ਲੱਭ ਸਕਦੇ ਆ ਕਿ ਚੱਕ ਕੇ 6 ਮਹੀਨੇ ਲਈ ਜੇਲ੍ਹ ਦੇ ਵਿੱਚ ਪਾ ਦਿੱਤਾ। ਸੋ ਉਸ ਹਿਸਾਬ ਨਾਲ ਤੁਹਾਨੂੰ ਰਜਿਸਟਰ ਜਿਹੜਾ ਕਰਨਾ ਚਾਹੀਦਾ। ਦੂਜੀ ਗੱਲ ਇਹ ਹੈ ਕਿ ਰਜਿਸਟਰ ਜਦੋਂ ਤੁਸੀਂ ਕਰਦੇ ਆ, ਤੁਸੀਂ ਡੇਟਾਬੇਸ 'ਚ ਇੱਕ ਦੇ ਵਿੱਚ ਆ ਜਾਣਾ ਤੇ ਆਫ ਕੋਰਸ ਉਹਦੇ ਵਿੱਚ ਜਿਹੜਾ ਬੰਦਾ ਕੱਚਾ ਉਹਦੀ ਫੜੋ ਫੜਾਈ ਵੀ ਜਿਹੜੀ ਉਹ ਹੋਣੀ ਆ। ਸੋ ਇਹ ਮਤਲਬ ਤੁਸੀਂ ਕਹਿ ਲਓ ਕਿ ਇੱਕ ਦੋ ਧਾਰੀ ਤਲਵਾਰ ਜਿੱਦਾਂ ਹੁੰਦੀ ਆ ਕਿ ਕੀਤਾ ਤਾਂ ਪ੍ਰੋਬਲਮ ਆ, ਨਾ ਕੀਤਾ ਜਿਹੜੀ ਤਾਂ ਪ੍ਰੋਬਲਮ ਆ। ਤੇ ਤੁਸੀਂ ਆਪੋ ਆਪਣੇ ਜਿਹੜੇ ਸੀਗੇ ਵਕੀਲ ਨਾਲ ਜਿਹੜੇ ਕੰਸਲਟ ਕਰੋ, ਤੇ ਜਿਹੜੇ ਲੋਕਾਂ ਦੇ ਕੇਸ ਵਗੈਰਾ ਚੱਲਦੇ ਆ ਉਹਨਾਂ ਨੂੰ ਨਹੀਂ ਇਹਦੇ ਵਿੱਚ ਕੋਈ ਪ੍ਰੋਬਲਮ।
ਤੇ ਰਜਿਸਟਰ ਕਿੱਦਾਂ ਕਰਦੇ ਹੈਗੇ ਆ USCIS ਦੇ ਨਾਲ?
ਇਹਦੇ ਵਿੱਚ ਵੀ ਇੱਕ ਤੁਸੀਂ ਔਨਲਾਈਨ ਅਕਾਊਂਟ ਬਣਾਉਣਾ ਹੁੰਦਾ ਆਪਣਾ, ਠੀਕ ਹੈ, USCIS ਦਾ। ਤੇ ਹੁਣ ਤੁਸੀਂ ਇਹ ਦੇਖੋ ਕਿ ਜਿਹੜੀ ਸਰਕਾਰ ਆ ਉਹ ਪਹਿਲੀ ਗੱਲ ਤਾਂ ਸਾਰੀ ਜਿਹੜੀ ਕੰਪਿਊਟਰਾਈਜ਼ ਜਿਹੜਾ ਸੀਗਾ ਸਿਸਟਮ ਵੱਲ ਜਿਹੜੀ ਜਾ ਰਹੀ ਆ।
ਜੀ।
ਤੇ ਇਹ ਗੱਲ ਨਹੀਂ ਹੁਣ ਅੱਜ ਦੇ ਸਮਾਜ ਦੇ ਵਿੱਚ ਕਿ ਨਹੀਂ ਮੈਨੂੰ ਕੰਪਿਊਟਰ ਨਹੀਂ ਚਲਾਉਣਾ ਆਉਂਦਾ, ਉਹ ਤੁਹਾਨੂੰ ਕਰਨੀ ਪੈਣੀ ਜੀ।
ਜਿੱਦਾਂ ਸੈਲਫ ਡਿਪੋਰਟ ਵਾਲੀ ਵੀ ਸੀਗੀ, ਉਹ ਕਹਿੰਦੇ ਪੇਪਰ ਮੇਲ ਵਗੈਰਾ ਨਹੀਂ ਆਪਾਂ ਕਰਨਾ। ਤੇ ਇਹਨਾਂ ਨੇ ਕਿਉਂਕਿ ਕੀ ਹੁੰਦਾ ਕਿ ਇਹਨਾਂ ਦੇ ਅਕਾਊਂਟ ਬਣੇ ਆ, ਫਿਰ ਇਹਨਾਂ ਨੂੰ ਵੀ ਸੌਖਾ ਡੇਟਾ ਵਗੈਰਾ ਇਕੱਠਾ ਕਰਨਾ। ਇਹ ਕਹਿੰਦੇ ਆ ਪਹਿਲਾਂ ਇੱਕ ਔਨਲਾਈਨ ਜਿਹੜਾ ਅਕਾਊਂਟ ਬਣਾਓ ਤੇ ਜਿਹੜਾ ਬੰਦਾ ਖੁਦ ਆਪਣਾ ਅਕਾਊਂਟ ਬਣਾਊਗਾ, ਇਹ ਨਹੀਂ ਕਿਸੇ ਹੋਰ ਨੇ ਬਣਾਤਾ। ਜਿਹੜਾ ਪੇਰੈਂਟ ਜਾਂ ਗਾਰਡੀਅਨ ਨੇ ਜੇ ਕਿਸੇ 14 ਸਾਲ ਤੋਂ ਛੋਟੀ ਉਮਰ ਦੇ ਜਵਾਕ ਦਾ ਅਕਾਊਂਟ ਬਣਾਉਣਾ, ਤੇ ਉਹ ਵੀ ਅਕਾਊਂਟ ਜਿਹੜਾ ਉਹ ਹੈਗਾ ਬੱਚੇ ਦੇ ਨਾਮ 'ਤੇ ਬਣਾਉਣਾ ਪੈਣਾ ਪੇਰੈਂਟਸ ਨੂੰ। ਤੇ ਜਿੰਨੇ ਫੈਮਿਲੀ 'ਚ ਬੰਦੇ ਜਿਹੜੇ ਹੈਗੇ ਆ, ਸਾਰਿਆਂ ਨੇ ਆਪਣੇ ਆਪਣੇ ਅਕਾਊਂਟ ਬਣਾਉਣੇ ਆ, ਇਹ ਨਹੀਂ ਕਿ ਇੱਕੋ ਅਕਾਊਂਟ ਤੋਂ। ਤੇ ਫੋਰ ਐਗਜ਼ਾਮਪਲ ਜਿਹੜਾ ਫਾਦਰ ਮਦਰ ਹੋ ਗਏ, ਜਿਹੜੇ ਬੱਚੇ ਆ, ਬੱਚੇ, ਸਾਰਿਆਂ ਦੇ ਆਪਣੇ ਆਪਣੇ ਅਕਾਊਂਟ ਜਿਹੜੇ ਬਣਾਉਣੇ ਆ। ਤੇ ਫਿਰ ਉਹਦੇ ਵਿੱਚ ਜਿਹੜਾ ਉਹਨਾਂ ਨੇ 3G325R ਇੱਕ ਫਾਰਮ ਜਿਹੜਾ ਹੁੰਦਾ, ਉਹ ਸਬਮਿਟ ਤੁਸੀਂ ਕਰਨਾ ਔਨਲਾਈਨ। ਤੇ ਇਹਨੂੰ ਉਹ ਕਹਿੰਦੇ ਕਿ ਆਪਾਂ ਮੇਲ ਡਾਕ ਰਾਹੀਂ ਜਾਂ ਇਨ ਪਰਸਨ ਆਪਾਂ ਐਕਸੈਪਟ ਨਹੀਂ ਕਰ ਰਹੇ, ਤੁਹਾਨੂੰ ਜਿਹੜਾ ਔਨਲਾਈਨ ਸਿਸਟਮ ਦੇ ਵਿੱਚ ਹੀ ਐਕਸੈਪਟ ਜਿਹੜਾ ਕਰਨਾ ਪੈਣਾ ਤੇ ਖੁਦ ਆਪਣੇ ਅਕਾਊਂਟ ਤੋਂ ਜਿਹੜਾ ਐਕਸੈਪਟ ਕਰਨਾ ਪੈਣਾ, ਜਾਂ ਜੇ ਤੁਸੀਂ ਬੱਚਿਆਂ ਦੇ ਬਿਹਾਫ 'ਤੇ ਕਰ ਰਹੇ ਹੋ ਤਾਂ ਦੱਸਣਾ ਪੈਣਾ ਐਜ਼ ਅ ਪੇਰੈਂਟ, ਤੁਸੀਂ ਜਿਹੜਾ ਸਾਈਨ ਕਰਕੇ ਉਹ ਸਬਮਿਟ ਜਿਹੜਾ ਕਰਦੇ ਆ। ਫਿਰ USCIS ਤੁਹਾਡਾ ਜੀ ਔਨਲਾਈਨ ਫਾਰਮ ਜਿਹੜਾ ਸੀਗਾ ਰਿਵਿਊ ਕਰੂਗੀ ਤੇ ਇਹ ਜਿਹੜੀ ਤੁਸੀਂ ਪ੍ਰੋਵਾਈਡ ਕਰਦੇ ਹੋ, ਰਿਵਿਊ ਕਰਕੇ ਤੇ ਜਿਹੜੇ DHS ਦੇ ਜਿਹੜੇ ਵੀ ਰਿਕਾਰਡ ਜਿਹੜੇ ਹੈਗੇ ਕੋਈ ਤੁਹਾਡੇ ਫੇਵਰ 'ਚ ਜਾਂ ਤੁਹਾਡੇ ਅਗੇਂਸਟ, ਉਹਨਾਂ ਨਾਲ ਉਹ ਮੈਚ ਕਰੂਗੀ।
ਜੀ।
ਜੇ ਤੁਸੀਂ ਆਲਰੇਡੀ ਰਜਿਸਟਰ ਕਰਤਾ, ਉਹ ਕਹਿੰਦੇ ਤੁਹਾਨੂੰ ਆਪਾਂ ਕੋਈ ਹੋਰ ਬਾਇਓਮੈਟ੍ਰਿਕਸ ਦਾ ਜਾਂ ਕੋਈ ਹੋਰ ਨੋਟਿਸ ਨਹੀਂ ਦੇਣਾ, ਆਪਾਂ ਤੁਹਾਨੂੰ ਕੋਈ ਨੋਟਿਸ ਨਹੀਂ ਕਰਨਾ ਜੇ ਤੁਹਾਨੂੰ ਰਜਿਸਟਰ ਕਰਨ ਦੀ ਲੋੜ ਨਹੀਂ ਸੀਗੀ। ਪਰ ਜੇ ਤੁਹਾਨੂੰ ਰਜਿਸਟਰ ਕਰਨ ਦੀ ਲੋੜ ਸੀਗੀ, ਫਿਰ ਉਹ ਕਹਿੰਦੇ ਆ ਕਿ ਆਪਾਂ ਤੁਹਾਨੂੰ ਫਿੰਗਰਪ੍ਰਿੰਟ ਵਗੈਰਾ ਦੇ ਨੋਟਿਸ ਜਿਹੜੇ ਭੇਜਾਂਗੇ। ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਇਹਦੇ ਵਿੱਚ ਜੇ ਤੁਹਾਨੂੰ ਕੋਈ ਸ਼ੱਕ ਹੈਗਾ ਕਿ ਤੁਸੀਂ ਕੀਤਾ ਜਾਂ ਨਹੀਂ ਕੀਤਾ, ਤੁਸੀਂ ਇਹਨੂੰ ਕਰ ਲਓ ਰਜਿਸਟਰ। ਤੇ ਉਹ ਕਹਿੰਦੇ ਆ ਕਿ ਜੇ ਤੁਸੀਂ ਆਲਰੇਡੀ ਸਿਸਟਮ 'ਚ ਹੋਏ ਤਾਂ ਆਪਾਂ ਤੁਹਾਨੂੰ ਫਿਰ ਅੱਗੇ ਹੋਰ ਕੋਈ ਕਾਰਵਾਈ ਦੇ ਲਈ ਨਹੀਂ ਬੁਲਾਉਣਾ। ਹੁਣ ਇਹਦੇ ਵਿੱਚ ਇਹ ਸੀਗਾ ਕਿ ਵਿਲਫੁਲ ਫੇਲੀਅਰ, ਮਤਲਬ ਜਾਣ ਬੁੱਝ ਕੇ, ਜਾਣਦੇ ਹੋਏ ਕਿ ਮੈਨੂੰ ਰਜਿਸਟਰ ਕਰਨ ਦੀ ਰਿਕੁਆਇਰਮੈਂਟ ਹੈਗੀ ਪਰ ਮੈਂ ਨਹੀਂ ਕਰਨਾ, ਤੇ ਉਹਦੀ ਜਿਹੜੀ ਸੀਗੀ ਸਜ਼ਾ ਜਿਹੜੀ ਹੈਗੀ ਉਹਨਾਂ ਨੇ ਕ੍ਰਿਮੀਨਲ ਪੈਨਲਟੀ ਜਿਹੜੀ ਰੱਖੀ ਹੈ। ਤੇ ਫਿਰ ਜਦੋਂ ਤੁਸੀਂ ਰਜਿਸਟ੍ਰੇਸ਼ਨ ਇੱਕ ਵਾਰੀ ਕਰ ਦਿੰਦੇ ਆ, ਸਾਰੀ ਤੁਹਾਡੀ ਫਿੰਗਰਪ੍ਰਿੰਟ ਵਗੈਰਾ ਹੋ ਜਾਂਦਾ ਤੇ ਤੁਹਾਨੂੰ ਫਿਰ ਰਜਿਸਟ੍ਰੇਸ਼ਨ ਦੇ ਡਾਕੂਮੈਂਟ ਭੇਜ ਦਿਓਗੇ ਜੀ। ਹੁਣ ਇਹਦੇ ਵਿੱਚ ਮੇਨ ਜਿਹੜਾ ਸੀਗਾ, ਇੱਕ ਕਾਲਰ ਨੇ ਪਿਛਲੀ ਵਾਰੀ ਸਵਾਲ ਪੁੱਛਿਆ ਸੀਗਾ ਕਿ ਜਵਾਕ ਨੂੰ ਕੋ ਗ੍ਰੀਨ ਕਾਰਡ ਹੈਗਾ, ਉਰੇ ਆ ਕੇ ਮਿਲਿਆ।
ਜੀ।
ਦੇਖੋ ਜੀ, ਜੇ ਇਹਦਾ ਹੁਣ ਆਨਸਰ ਕਿੱਦਾਂ ਹੈਗਾ ਕਿ ਜੇ ਕੋਈ ਬੰਦਾ ਕੱਚਾ ਆਇਆ ਸੀ, ਉਹਦੇ ਕਦੀ ਫਿੰਗਰਪ੍ਰਿੰਟ ਨਹੀਂ ਹੋਏ। ਜਿਹੜਾ ਬੰਦਾ ਵੀਜ਼ੇ ਤੇ ਆਇਆ, ਉਹਦੇ ਫਿੰਗਰਪ੍ਰਿੰਟ ਹੋ ਗਏ ਆ। ਜਿਹੜਾ ਕੱਚਾ ਆਇਆ ਸੀਗਾ, ਉਹਦੀ ਛੋਟੀ ਉਮਰ ਉਰੇ ਸੀਗੀ, ਮੰਨ ਲਓ ਕਿ ਕਿਸੇ ਘਰਦਿਆਂ ਨੂੰ asylum ਵਗੈਰਾ ਮਿਲ ਗਿਆ ਤੇ ਨਾਲ ਜਵਾਕਾਂ ਨੂੰ ਵੀ ਗ੍ਰੀਨ ਕਾਰਡ ਮਿਲ ਗਿਆ, ਪਰ ਉਹ ਜਿਹੜਾ ਗ੍ਰੀਨ ਕਾਰਡ ਸੀਗਾ ਉਹ 14 ਸਾਲ ਤੋਂ ਪਹਿਲਾਂ ਮਿਲਿਆ ਉਹਨਾਂ ਨੂੰ। ਹੁਣ ਉਹ ਜਿਹੜੇ ਸਾਲ ਤੋਂ ਪਹਿਲਾਂ ਮਿਲਿਆ, ਉਹਨਾਂ ਦੀ ਫਿੰਗਰਪ੍ਰਿੰਟ ਵਗੈਰਾ ਨਹੀਂ ਹੋਈ।
ਜੀ।
ਜਦੋਂ 14 ਸਾਲ ਦੇ ਹੋ ਜਾਂਦੇ ਆ ਤੇ 30 ਦਿਨਾਂ ਦੇ ਅੰਦਰ ਉਹਦੀ ਰਜਿਸਟ੍ਰੇਸ਼ਨ ਵਗੈਰਾ, ਫਿੰਗਰਪ੍ਰਿੰਟ ਵਗੈਰਾ ਤੁਸੀਂ ਜਿਹੜੀ ਕਰਾਉਣੀ ਹੁੰਦੀ ਹੈ, ਕਿਉਂਕਿ ਉਹਦੇ ਸਿਸਟਮ ਦੇ ਵਿੱਚ ਹੈ ਨਹੀਂ ਗੇ, ਕਿਉਂਕਿ ਜਦੋਂ ਆਏ ਸੀਗੇ ਕੱਚੇ ਸੀਗੇ, ਉਦੋਂ ਨਹੀਂ ਸਿਸਟਮ 'ਚ ਗਏ, ਬਾਅਦ 'ਚ ਕੋਈ ਇੱਦਾਂ ਦੀ ਐਪਲੀਕੇਸ਼ਨ ਹੋਈ ਨਹੀਂ ਕਿਤੇ ਵੀ ਉਹਨਾਂ ਦੇ ਫਿੰਗਰਪ੍ਰਿੰਟ ਹੋਣ, ਕਿਉਂਕਿ 14 ਸਾਲ ਦੀ ਉਮਰ ਤੋਂ ਛੋਟੇ ਦੇ ਨਹੀਂ ਉਹ ਫਿੰਗਰਪ੍ਰਿੰਟ ਲੈਂਦੇ ਆ।
ਇਹਦੇ ਵਿੱਚ ਉਹ ਇੱਕ ਤਰੀਕਾ ਹੋਰ ਵੀ ਕਹਿੰਦੇ ਆ ਕਿ ਜੇ ਗ੍ਰੀਨ ਕਾਰਡ ਆਲਰੇਡੀ ਹੈਗਾ, ਤੁਸੀਂ ਆਪਣਾ ਜਿਹੜਾ I-90 renewal ਹੁੰਦਾ ਜਾਂ ਕਿਸੇ ਕੋਲ ਕੰਡੀਸ਼ਨਲ ਗ੍ਰੀਨ ਕਾਰਡ ਆ ਜਿਹੜਾ 2 ਸਾਲ ਦਾ ਹੁੰਦਾ, ਉਹ 751 ਫਾਈਲ ਕਰਦਾ। ਜੇ ਤੁਸੀਂ ਇੱਦਾਂ ਦੀ ਕੋਈ ਐਪਲੀਕੇਸ਼ਨ ਵਗੈਰਾ ਫਾਈਲ ਕਰਦੇ ਆ, ਉਹਦੇ ਨਾਲ ਵੀ ਤੁਹਾਨੂੰ ਜਿਹੜੇ ਫਿੰਗਰਪ੍ਰਿੰਟ ਵਗੈਰਾ ਆ ਜਾਂਦੇ ਆ ਤੇ ਤੁਸੀਂ ਆਪਣੇ ਫਿੰਗਰਪ੍ਰਿੰਟ ਜਿਹੜੇ ਕਰਾ ਸਕਦੇ ਆ। ਜਿਹੜੇ ਲੋਕਾਂ ਨੇ ਵੀ ਕੋਈ ਇੱਥੇ ਕੱਚੇ ਆਏ ਸੀਗੇ, ਬਾਅਦ ਚ ਐਪਲੀਕੇਸ਼ਨਾਂ ਵਗੈਰਾ ਫਾਈਲ ਕਰਤੀਆਂ, ਠੀਕ ਹੈ, ਤੇ ਉਹਨਾਂ ਦੀ ਅਸਾਈਲਮ ਵਾਲੇ ਜਿੱਦਾਂ ਤਕਰੀਬਨ ਹੁੰਦੇ ਆ, ਉਹਨਾਂ ਦੀ ਫਿੰਗਰਪ੍ਰਿੰਟ ਜਿਹੜੇ ਹੋ ਜਾਂਦੇ ਆ ਤਕਰੀਬਨ ਲੋਕਾਂ ਦੇ, ਤੇ ਉਹ ਜਿਹੜਾ ਸੀਗਾ ਉਹਨਾਂ ਨੂੰ ਫਿੰਗਰਪ੍ਰਿੰਟ ਕਰਾਉਣ ਦੀ ਲੋੜ ਨਹੀਂ। ਬਟ ਇਹਦੇ ਵਿੱਚ ਹੁਣ ਇੱਦਾਂ ਕਿ ਹੋਰ ਜਿਹੜੇ ਲੋਕਾਂ ਨੂੰ ਸ਼ੱਕ ਜਿਹਾ ਕਿ ਉਹਨਾਂ ਨੂੰ ਲੋੜ ਆ ਜਾਂ ਨਹੀਂ ਲੋੜ ਆ, ਤੁਸੀਂ ਕਰ ਦਿਓ ਉਹਨਾਂ ਨੂੰ ਫਿੰਗਰਪ੍ਰਿੰਟ ਵਾਸਤੇ। ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਨਹੀਂ ਲੋੜ ਆ ਤਾਂ ਉਹਨਾਂ ਨੇ ਤੁਹਾਨੂੰ ਕੋਈ ਇਹਦੇ ਵਿੱਚ ਸੱਦਾ ਪੱਤਰ ਨਹੀਂ ਭੇਜਣਾ।